ਪਤਾ ਨਹੀਂ ਜ਼ਿਆਦਾ ਇਸ ਸਥਾਨ ਦੇ ਬਾਰੇ ਸੰਗਤ ਜੀ ਵੀ ਇਹ ਸਥਾਨ ਕਿਸ ਦੇ ਨਾਲ ਸੰਬੰਧਿਤ ਹੈ। ਵੈਸੇ ਇੱਥੇ ਬਾਬਾ ਜੀ ਆਖ ਰਹੇ ਸੀ ਕਿ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਦੇ ਨਾਲ ਸੰਬੰਧਿਤ ਹੈ। ਅਤੇ ਸੰਗਤ ਜੀ, ਸਵਾਗਤ ਹੈ ਅੱਜ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ ਅਤੇ ਇੱਕ ਨਵੇਂ ਸਥਾਨ ਤੇ। ਤੁਸੀਂ ਬੋਰਡ ਦੇ ਉੱਪਰ ਸਾਹਮਣੇ ਗੇਟ ਦੇ ਉੱਪਰ ਜੋ ਲਿਖਿਆ ਹੋਇਆ ਤੁਸੀਂ ਦੇਖ ਹੀ ਲਿਆ ਕਿ ਅੱਜ ਅਸੀਂ ਕਿੱਥੇ ਆਏ ਹਾਂ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ। ਤੇ ਸੰਗਤ ਜੀ, ਅੱਜ ਅਸੀਂ ਆਏ ਹਾਂ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ, ਸ਼੍ਰੀ ਕੀਰਤਪੁਰ ਸਾਹਿਬ। ਸੰਗਤ ਜੀ, ਬਹੁਤ ਸੁਣਿਆ ਸੀ ਇਸ ਸਥਾਨ ਦੇ ਬਾਰੇ ਤੇ ਅੱਜ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ, ਇੱਥੇ ਆਉਣ ਦਾ ਮੌਕਾ ਮਿਲਿਆ। ਤੇ ਚਲੋ ਆਓ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਜੀ, ਤੇ ਜੋ ਵੀ ਇਸ ਸਥਾਨ ਦਾ ਇਤਿਹਾਸ ਹੋਵੇਗਾ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ ਜੀ। ਵਾਹਿਗੁਰੂ ਜੀ। ਸੰਗਤ ਜੀ, ਤੁਸੀਂ ਜੋ ਸਾਹਮਣੇ ਇਹ ਛੋਟਾ ਜਿਹਾ ਇੱਕ ਗੇਟ ਦੇਖ ਰਹੇ ਹੋ ਨਾ, ਇਹ ਗੇਟ ਦੇ ਦੂਜੀ ਸਾਈਡ ਪੌੜੀਆਂ ਨੇ, ਕਾਫੀ ਉੱਚਾ ਸੌ ਡੇਢ ਸੌ ਫੁੱਟ ਉੱਪਰ ਜਾਣਾ ਪੈਂਦਾ ਤੇ ਇਹ ਪੌੜੀਆਂ ਸਿੱਧੀਆਂ ਬਾਬਾ ਗੁਰਦਿੱਤਾ ਜੀ ਦਾ ਜੋ ਅਸਥਾਨ ਹੈ ਉੱਥੇ ਜਾ ਲੱਗਦੀਆਂ ਨੇ। ਬਹੁਤ ਸੋਹਣਾ ਭਾਗਾਂ ਭਰਿਆ ਦਿਨ ਚੜ੍ਹਿਆ ਸੰਗਤ ਜੀ, ਜੋ ਇੱਥੇ ਆਉਣ ਦਾ ਮੌਕਾ ਮਿਲਿਆ। ਬਹੁਤ ਸੋਹਣੀ ਹਲਕੀ ਹਲਕੀ ਜਿਹੀ ਧੁੱਪ ਹੈ ਤੇ ਸਰਦੀਆਂ ਸ਼ੁਰੂ ਹੋ ਚੁੱਕੀਆਂ ਨੇ, ਹਲਕੀ ਹਲਕੀ ਧੁੱਪ ਵਧੀਆ ਵੀ ਲੱਗਦੀ ਹੈ। ਬੌਲੀ ਸਾਹਿਬ ਸੰਗਤ ਜੀ, ਇਹ ਉਹ ਬੌਲੀ ਸਾਹਿਬ ਹੈ ਜਿਸ ਦਾ ਕਿ ਨੀਂਹ ਪੱਥਰ, ਜਿਵੇਂ ਆਪਾਂ ਅੱਜ ਦੇ ਜ਼ਮਾਨੇ 'ਚ ਕਹਿ ਦਿੰਦੇ ਹਾਂ ਨਾ ਨੀਂਹ ਪੱਥਰ, ਇਸ ਦੀ ਜੋ ਪਹਿਲੀ ਇੱਟ ਸੀ ਉਹ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਪਵਿੱਤਰ ਕਰ ਕਮਲਾਂ ਦੇ ਨਾਲ ਰੱਖੀ ਸੀ। ਬਹੁਤ ਸੋਹਣਾ ਸੰਗਤ ਜੀ ਛੋਟਾ ਜਿਹਾ ਸਥਾਨ ਹੈ, ਪਿੱਛੇ ਦਰਖਤ ਹਨ, ਛੋਟੀਆਂ ਛੋਟੀਆਂ ਮਿੱਟੀ ਦੀਆਂ ਕੱਚੀਆਂ ਪਹਾੜੀਆਂ ਹਨ। ਬਹੁਤ ਸੋਹਣਾ ਸਾਈਡ ਤੇ ਚਾਰ ਦੀਵਾਰੀ ਕੀਤੀ ਗਈ ਹੋਈ ਹੈ ਤੇ ਅੰਦਰਲੇ ਪਾਸੇ ਵੀ ਇੱਕ ਹੋਰ ਅੰਦਰ ਛੋਟੀ ਚਾਰ ਦੀਵਾਰੀ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਬਹੁਤ ਬਰਕਤਾਂ ਹਨ ਇਸ ਜਲ ਦੇ ਵਿੱਚ। ਇਸ ਜਲ ਨੂੰ ਇੱਥੇ ਅੱਜ ਵੀ ਜੋ ਸੰਗਤਾਂ ਆਉਂਦੀਆਂ ਹਨ ਉਹ ਛਕਦੀਆਂ ਹਨ ਤੇ ਇੱਥੇ ਕੈਨੀਆਂ ਮਿਲਦੀਆਂ ਬਾਹਰ, ਕੈਨੀਆਂ ਦੇ ਵਿੱਚ ਵੀ ਇਸ ਦਾ ਜੋ ਜਲ ਹੈ ਉਸ ਨੂੰ ਭਰ ਕੇ ਲੈ ਕੇ ਜਾਂਦੀਆਂ ਹਨ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਹੁਤ ਸੋਹਣਾ ਸੰਗਤ ਜੀ ਸਥਾਨ, ਛੋਟੀ ਇੱਟ ਦੀ ਬਣੀ ਹੋਈ ਹੈ। ਸਾਹਮਣੇ ਸੰਗਤ ਜੀ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ। ਤੇ ਆਓ ਸੰਗਤ ਜੀ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਅਤੇ ਜੋ ਵੀ ਇੱਥੋਂ ਦੀ ਜਾਣਕਾਰੀ ਮਿਲੇਗੀ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ ਜੀ। ਵਾਹਿਗੁਰੂ ਜੀ। ਮਾਤਾ ਜੀ ਸੇਵਾ ਕਰਨ। ਉਹ ਭਾਈ ਤੂੰ ਸਿਰ ਤੇ ਕੱਪੜਾ ਲੈ ਕੇ ਚੱਲ ਅੰਦਰ, ਇਦਾਂ ਹੀ ਨੰਗੇ ਸਿਰ ਨਹੀਂ ਜਾਣਾ ਹੈਗਾ। ਕੱਪੜਾ ਲਿਆਓ ਪਹਿਲਾਂ ਬਾਹਰੋਂ, ਸੁਣਦਾ ਨਹੀਂ ਇਹਨੂੰ, ਕੱਪੜਾ ਲਓ। ਹਾਂ, ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਬਹੁਤ ਖੁੱਲ੍ਹਾ ਸਥਾਨ ਹੈ ਅੰਦਰੋਂ ਬਣਿਆ ਹੋਇਆ ਤੇ ਉੱਪਰ ਸ਼ੈੱਡ ਬਣਿਆ ਹੋਇਆ ਵੀ ਧੁੱਪ ਤੋਂ ਰੋਕਣ ਦੇ ਲਈ, ਬਾਰਿਸ਼ ਤੋਂ ਰੋਕਣ ਦੇ ਲਈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਬਾ ਸ਼੍ਰੀ ਚੰਦ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ, ਵਾਹਿਗੁਰੂ। ਸੰਗਤਾਂ ਕਾਫੀ ਆਈਆਂ ਹੋਈਆਂ ਨੇ ਜੀ ਪਹਿਲਾਂ ਹੀ ਤੇ ਧੂਣਾ ਚੱਲ ਰਿਹਾ ਬਾਬਾ ਜੀਆਂ ਦਾ। Happy birthday. Waheguru, Waheguru ji. ਸੰਗਤ ਜੀ, ਤੁਸੀਂ ਵੀ ਜਦੋਂ ਕਦੇ ਸ਼੍ਰੀ ਕੀਰਤਪੁਰ ਸਾਹਿਬ ਆਓ ਤੇ ਇਸ ਸਥਾਨ ਤੇ ਜ਼ਰੂਰ ਆਉਣਾ। ਇਹ ਜਦੋਂ ਆਪਾਂ ਮੇਨ ਰੋਡ ਤੋਂ ਗੁਰਦੁਆਰਾ ਸ੍ਰੀ ਬਾਬਾ ਗੁਰਦਿੱਤਾ ਜੀ ਵੱਲ ਮੁੜਦੇ ਹਾਂ, ਨਾਲ ਹੀ ਇਹਨਾਂ ਦਾ ਗੇਟ ਹੈ ਮੇਨ ਰੋਡ ਦੇ ਉੱਪਰ ਹੀ। ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸੰਗਤ ਜੀ, ਇਤਿਹਾਸ ਇਸ ਤਰ੍ਹਾਂ ਦੇ ਇਸ ਤਰ੍ਹਾਂ ਹੈ ਕਿ ਇਸ ਸਥਾਨ ਤੇ ਬਾਬਾ ਸ਼੍ਰੀ ਚੰਦ ਜੀ ਨੇ ਕਾਫੀ ਲੰਮਾ ਸਮਾਂ ਤਪ ਕੀਤਾ ਅਤੇ ਉਸ ਤੋਂ ਬਾਅਦ ਦੇ ਵਿੱਚ ਇਸੇ ਹੀ ਸਥਾਨ ਤੇ ਬਾਬਾ ਸ਼੍ਰੀ ਚੰਦ ਜੀ ਨੇ ਧੰਨ ਬਾਬਾ ਗੁਰਦਿੱਤਾ ਜੀ ਨੂੰ ਆਪਣਾ ਉੱਤਰਾਧਿਕਾਰੀ ਵੀ ਨਿਯੁਕਤ ਕੀਤਾ ਸੀ ਅਤੇ ਉਸ ਤੋਂ ਕੁਝ ਸਮਾਂ ਬਾਅਦ ਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਇਸ ਸਥਾਨ ਤੋਂ ਫਿਰ ਹਮੇਸ਼ਾ ਦੇ ਲਈ ਚੰਬੇ ਵਾਲੀ ਸਾਈਡ ਨੂੰ ਚਲੇ ਗਏ। ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਸ਼ਹਿਰ ਹੈ ਨਾ ਚੰਬਾ, ਉਸ ਸਥਾਨ ਦੇ ਵੱਲ ਚਲੇ ਗਿਆ ਸੀਗੇ ਜੀ। ਇਹ ਇਤਿਹਾਸ ਇੱਥੋਂ ਦਾ ਦੱਸਿਆ ਬਾਬਾ ਜੀ ਨੇ। ਦਰਸ਼ਨ ਕਰੋ ਜੀ ਨਿਸ਼ਾਨ ਸਾਹਿਬ ਜੀ ਦੇ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਸਾਹਮਣੇ ਫੋਟੋ ਗੈਲਰੀ ਬਣੀ ਹੋਈ ਆ ਸਾਰੀ, ਉਸ ਦੇ ਵਿੱਚ ਸਾਰਾ ਸਮੇਂ-ਸਮੇਂ ਦੇ ਜੋ ਦ੍ਰਿਸ਼ ਨੇ ਉਹ ਦਿਖਾਏ ਗਏ ਨੇ। ਕਾਫੀ ਫੋਟੋਆਂ ਲੱਗੀਆਂ ਹੋਈਆਂ ਨੇ ਬਾਬਾ ਸ਼੍ਰੀ ਚੰਦ ਜੀ ਦੀਆਂ। ਵਾਹਿਗੁਰੂ ਵਾਹਿਗੁਰੂ। ਜਹਾਂਗੀਰ ਵੀ ਕਿਸੇ ਵੇਲੇ ਮਤਲਬ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਿਆ, ਉਹ ਵੀ ਇਹਨਾਂ ਤਸਵੀਰਾਂ ਦੇ ਵਿੱਚ ਦਿਖਾਇਆ ਗਿਆ ਹੋਇਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਫੋਟੋ ਗੈਲਰੀ ਕਾਫੀ ਲੰਬੀ ਬਣੀ ਹੋਈ ਆ ਨਾ। ਲੰਗਰ ਦਾ ਸੰਗਤ ਜੀ ਹਰ ਵੇਲੇ ਹਰ ਵੇਲੇ ਲੰਗਰ ਇੱਥੇ, ਜਦੋਂ ਵੀ ਆਉਂਗੇ ਤੁਹਾਨੂੰ ਇੱਥੇ ਲੰਗਰ ਮਿਲੇਗਾ। ਹਰ ਵਕਤ ਚੌਵੀ ਘੰਟੇ ਇੱਥੇ ਲੰਗਰ ਚੱਲਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਮਾਤਾ ਨੇ ਐਨ ਸਾਰੇ ਸਫਾਈ ਕਰ ਦਿੱਤੀ, ਝਾੜੂ ਲਗਾ ਦਿੱਤਾ ਮਾਤਾ ਨੇ। ਵੀਡੀਓ ਦੀ ਸ਼ੁਰੂਆਤ ਦੇ ਵਿੱਚ ਸੰਗਤ ਜੀ ਮੈਂ ਇਸ ਦੇ ਬਾਰੇ ਆਖਿਆ ਸੀ, ਜਿਹੜਾ ਇਹ ਸਥਾਨ ਹੈ, ਤਾਂ ਮੈਨੂੰ ਇਸ ਦੇ ਬਾਰੇ ਇਹ ਆਖਿਆ ਬਾਬਾ ਜੀ ਨੇ ਵੀ ਇਹ ਨਾ ਬਾਬਾ ਸ਼੍ਰੀ ਚੰਦ ਜੀ ਦੇ ਵੇਲੇ ਇਹ ਸਰਾਂ ਹੁੰਦੀ ਸੀ, ਵੀ ਇਹ ਸਰਾਂ ਹੁੰਦੀ ਸੀ, ਲੇਕਿਨ ਹੁਣ ਇੱਥੇ ਜੋ ਕਬਜ਼ਾ ਹੈ ਉਹ ਕਬਜ਼ਾ ਇੱਥੇ ਗੁਰਦੁਆਰਾ ਸਾਹਿਬ ਦੀ ਮਤਲਬ ਕਮੇਟੀ ਦਾ ਹੀ ਹੈ ਤੇ ਬਾਰਿਸ਼ਾਂ ਕਰਕੇ ਇਸ ਦਾ ਇੰਨਾ ਇਹ ਹਾਲਤ ਖਸਤਾ ਹੋਈ ਹੋਈ ਆ ਤੇ ਉਹਨਾਂ ਨੇ ਭਰੋਸਾ ਦਿਵਾਇਆ ਹੈ ਕਿ ਇਸ ਦਾ ਜੋ ਵੀ ਹੈ ਸਾਫ਼ ਸਫਾਈ ਦਾ ਜਲਦ ਹੀ ਕੰਮ ਸ਼ੁਰੂ ਕੀਤਾ ਜਾਊਗਾ। ਬਾਰਿਸ਼ਾਂ ਕਰਕੇ ਇਹ ਇੰਨਾ ਜ਼ਿਆਦਾ ਖਰਾਬ ਹੋਇਆ ਹੋਇਆ। ਵਾਹਿਗੁਰੂ ਜੀ, ਵਾਹਿਗੁਰੂ ਜੀ। Gurudwara ਬਾਬਾ ਸ਼੍ਰੀ ਚੰਦ ਜੀ ਦੇ ਬਿਲਕੁਲ ਸਾਹਮਣੇ ਸੰਗਤ ਜੀ ਇੱਕ ਮਿੱਟੀ ਦੀਆਂ ਪਹਾੜੀਆਂ ਨੇ ਕੱਚੀਆਂ ਤੇ ਸਾਹਮਣੇ ਇੱਕ ਤੁਹਾਨੂੰ ਅਸਥਾਨ ਦਿਖ ਰਿਹਾ। ਇਹ ਅਸਥਾਨ ਗੁਰਦੁਆਰਾ ਸ੍ਰੀ ਤੀਰ ਸਾਹਿਬ ਹੈ ਜੀ, ਜਿੱਥੋਂ ਕਿ ਧੰਨ ਧੰਨ ਸਾਹਿਬ Sri Guru Hargobind Sahib Ji ਮਹਾਰਾਜ ਜੀਆਂ ਨੇ ਇੱਕ ਤੀਰ ਚਲਾਇਆ ਸੀ, ਜੋ ਕਿ ਜਾ ਕੇ ਗੁਰਦੁਆਰਾ ਸ੍ਰੀ ਪਤਾਲਪੁਰੀ ਸਾਹਿਬ ਵਾਲੇ ਸਥਾਨ ਤੇ ਗਿਰਿਆ ਸੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਤੁਸੀਂ ਵੀ ਜਦੋਂ ਕਦੇ ਕੀਰਤਪੁਰ ਸਾਹਿਬ ਆਓ, ਮੈਂ ਫਿਰ ਬੇਨਤੀ ਕਰਦਾ ਕਿ ਇਸ ਸਥਾਨ ਤੇ ਜ਼ਰੂਰ ਆਉਣਾ ਜੀ। ਸਾਡੇ ਚੈਨਲ ਸਿੱਖੀਜ਼ਮ ਦੀ ਗੱਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ, ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।